ਅੱਜ ਬਹੁਤ, ਮੈਂ ਕਹਿ ਸਕਦਾ, ਸਿ- ਸਿੱਖਿਆ ਕ੍ਰਾਂਤੀ ਦੇ ਤਹਿਤ ਜਿਹੜਾ ਪੰਜਾਬ ਸਰਕਾਰ ਨੇ ਸਰਕਾਰ ਆਉਣ ਤੋਂ ਬਾਅਦ ਜਿਹੜਾ ਇੱਕ ਉਚੇਚਾ ਇਹ ਕੀਤਾ ਸੀ ਵੀ ਸਾਡਾ ਇਨਫਰਾਸਟ੍ਰਕਚਰ ਜਿਹੜਾ ਸਕੂਲਾਂ ਦਾ ਬਹੁਤ ਸਟਰੋਂਗ ਹੋਵੇ, ਉਸ ਸੰਬੰਧ 'ਚ ਅਸੀਂ ਲਗਾਤਾਰ ਸਿੱਖਿਆ ਕ੍ਰਾਂਤੀ ਦੇ ਤਹਿਤ ਸਕੂਲਾਂ 'ਚ ਜਾ ਰਹੇ ਹਾਂ ਔਰ ਤਕਰੀਬਨ ਇੱਕੀ ਲੱਖ ਰੁਪਏ ਦੀ ਲਾਗਤ ਦੇ ਨਾਲ ਪਿੱਪਲਾਂ ਵਾਲਾ ਜਿਹੜਾ ਸਕੂਲ ਹੈ, ਇੱਥੇ ਵੀ ਨਵਾਂ ਐਡੀਸ਼ਨਲ ਕਲਾਸਰੂਮ ਚਾਹੀਦੇ ਸੀਗੇ ਜਾਂ ਹੋਰ ਜੋ ਵੀ ਚੀਜ਼ਾਂ ਚਾਹੀਦੀਆਂ, ਉਹਦੇ ਲਈ ਇੱਥੇ ਕੰਮ ਹੋਇਆ। ਸੋ ਪ੍ਰਿੰਸੀਪਲ ਸਾਹਿਬ, ਸਾਰਾ ਸਕੂਲ ਸਟਾਫ ਮੇਰੇ ਨਾਲ ਮੌਕੇ ਤੇ ਮੇਅਰ ਸਾਹਿਬ ਦੀਪਕ ਵਿਸ਼ੇਸ਼ ਜੀ ਇੱਥੇ ਔਰ ਜਿੰਨੇ ਹੋਰ ਸਾਥੀ, ਸਤਵੰਤ ਸਿੰਘ ਸਿਆਨ ਜੀ ਸਾਡੀ ਪਾਰਟੀ ਦੇ ਨਸ਼ਿਆਂ ਦੇ ਨਸ਼ੇ ਯੁੱਧ ਨਸ਼ਿਆਂ ਵਿਰੁੱਧ ਦੇ ਕੋਆਰਡੀਨੇਟਰ ਹੈ, ਇਸ ਵੇਲੇ ਮੌਕੇ ਤੇ ਇਹਨੂੰ ਲੀਡ ਕਰ ਰਿਹਾ ਹੈ, ਸਾਡੇ ਜ਼ਿਲ੍ਹੇ ਨੂੰ ਵੀ ਔਰ ਪੰਜਾਬ ਨੂੰ ਵੀ। ਸੋ ਮੈਂ ਸਾਰੇ ਸਾਥੀਆਂ ਦਾ ਧੰਨਵਾਦ ਕਰਦਾ ਔਰ ਅਹ, ਭਗਵੰਤ ਮਾਨ ਜੀ ਦਾ ਧੰਨਵਾਦ ਕਰਦਾ, ਅਹ, ਹਰਜੋਤ ਬੈਂਸ ਜੀ ਦਾ ਧੰਨਵਾਦ ਕਰਦਾ ਵੀ ਮੇਰੇ ਸ਼ਹਿਰ ਨੂੰ ਵੀ ਤਕਰੀਬਨ ਹਰੇਕ ਸਕੂਲ ਨੂੰ ਲੋੜੀਂਦੀ ਗ੍ਰਾਂਟ ਜਿਹੜੀ ਵੀ ਡਿਮਾਂਡ ਸੀਗੀ ਮੌਕੇ ਤੇ, ਉਹਨੂੰ ਉਹਨਾਂ ਨੇ ਪੂਰਾ ਕੀਤਾ। ਔਰ ਇਹ ਜਿਹੜਾ ਐਫਰਟ ਸੀਗਾ ਸਾਡਾ ਦਿੱਲੀ ਸਰਕਾਰ ਵੱਲੋਂ ਅਰਵਿੰਦ ਕੇਜਰੀਵਾਲ ਜੀ ਦੀ ਲੀਡਰਸ਼ਿਪ ਦੇ ਵਿੱਚ ਔਰ ਮਨੀਸ਼ ਸਿਸੋਦੀਆ ਜੀ ਐਜੂਕੇਸ਼ਨ ਮਿਨਿਸਟਰ, ਦਿੱਲੀ ਦੇ ਡਿਪਟੀ ਸੀਐਮ ਸੀ, ਉੱਥੋਂ ਇਹ ਐਫਰਟ ਚੱਲਿਆ ਸੀ ਸਿੱਖਿਆ ਕ੍ਰਾਂਤੀ ਦੇ ਤਹਿਤ। ਸੋ ਅੱਜ ਪੰਜਾਬ ਦੇ ਵੀਹ ਹਜ਼ਾਰ ਸਕੂਲਾਂ ਦੇ ਵਿੱਚ ਲਗਾਤਾਰ ਇਦਾਂ ਹੀ ਕੰਮ ਚੱਲ ਰਿਹਾ, ਚਾਹੇ ਚਾਰ ਦੀਵਾਰੀ ਦੀ ਲੋੜ ਸੀ, ਚਾਹੇ ਉੱਥੇ ਕੋਈ ਐਲਈਡੀ, ਵਾਈਫਾਈ ਸਿਸਟਮ ਦੀ, ਕੋਈ ਵੀ ਪ੍ਰੋਜੈਕਟਰ ਦੀ ਜਾਂ ਕਿਸੇ ਕਿਸਮ ਦੀ ਅੱਜ ਆਧੁਨਿਕ ਸਿੱਖਿਆ ਨਾਲ ਜੁੜਨ ਲਈ ਲੋੜ ਆ, ਉਹਨਾਂ ਨੂੰ ਸਰਕਾਰ ਪੂਰਾ ਕਰ ਰਹੀ ਹੈ। ਹੋਰ ਵੀ ਜਿਹੜੀਆਂ ਡਿਮਾਂਡਸ ਕੋਈ ਸਾਡੇ ਸਾਹਮਣੇ ਆਊਗੀਆਂ, ਇਸ ਵਾਰ ਅਠਾਰਾਂ ਹਜ਼ਾਰ ਕਰੋੜ ਰੁਪਏ ਦਾ ਬਜਟ ਸਰਕਾਰ ਨੇ ਰੱਖਿਆ ਔਰ ਉਹਦੇ ਲਈ ਅਸੀਂ ਪਾਬੰਦ ਹੈ ਸਿੱਖਿਆ ਨੂੰ ਨਵੇਂ ਸਿਰੇ ਨਾਲ, ਤਾਂ ਕਿ ਸਾਡੇ ਬੱਚਿਆਂ 'ਚ ਕੰਪਲੈਕਸ ਖਤਮ ਹੋ ਜਾਵੇ ਵੀ ਜੀ ਪ੍ਰਾਈਵੇਟ ਸਕੂਲ ਬਹੁਤ ਵਧੀਆ ਪੜ੍ਹਾਉਂਦੇ ਆ, ਕਨਵੈਂਟ ਸਕੂਲ ਬਹੁਤ ਵਧੀਆ ਪੜ੍ਹਾਉਂਦੇ ਆ। ਅਸੀਂ ਉਹ ਆਪਾਂ ਕਹਿੰਦੇ ਇਹ ਬਰਾਬਰ ਬੱਚੇ ਇੱਥੇ ਮਹਿਸੂਸ ਕਰਨ, ਲੋਕ ਆਪਣੇ ਬੱਚੇ ਸਰਕਾਰੀ ਸਕੂਲਾਂ 'ਚ ਪਾਉਣ। ਬਹੁਤ ਬਹੁਤ ਧੰਨਵਾਦ ਕਰਦਾ ਔਰ ਸਾਰਿਆਂ ਨੂੰ ਜੈ ਹਿੰਦ।